ਹਰਿਆਣੇ 'ਚ ਹਾਲਾਤ ਥੋੜ੍ਹੇ ਜਿਹੇ ਇਹਨਾਂ ਨੇ ਖਰਾਬ ਕਰੇ ਹੋਏ ਨੇ। ਪਹੁੰਚੇ ਅਸੀਂ 2 ਤਰੀਕ ਨੂੰ ਸੀਗੇ ਪੰਜਾਬ ਦੇ ਅੰਦਰ। 2 ਤਰੀਕ ਤੇ ਅਸੀਂ ਨਿਕਲੇ ਹਾਂ, ਕਿਉਂਕਿ 2 ਤਰੀਕ ਨੂੰ ਸਾਡੇ ਟਰੈਪ ਲੱਗ ਗਏ ਸੀ ਪੁਲਿਸ ਵੱਲੋਂ। ਦਬਦੇ ਨਹੀਂ ਹੈਗੇ ਕਿਸੇ ਤੋਂ, ਨਾ ਮੋਦੀ ਤੋਂ ਦਬਦੇ ਆ, ਨਾ ਖੱਟਰ ਤੋਂ ਦਬਦੇ ਆ, ਨਾ ਅਮਿਤ ਸ਼ਾਹ ਤੋਂ ਦਬਦੇ ਆ। ਤਾਂ ਵਹਿਮ ਕੱਢ ਦੇਣ ਆਪਣੇ ਦਿਮਾਗ ਤੋਂ। ਅਸੀਂ ਲੀਡਰਾਂ ਕਰਕੇ ਰੁਕੇ ਹੋਏ ਹਾਂ ਇਸ ਬਾਰਡਰਾਂ ਤੇ। ਤੇ ਜਦੋਂ ਅਸੀਂ ਪਹਿਲੇ ਦਿਨ ਇੱਥੇ ਆਏ ਸੀ, ਅਸੀਂ ਤਾਂ ਅੰਮ੍ਰਿਤਸਰ ਤੋਂ ਚੱਲੇ ਸੀ। ਜਦੋਂ ਅਸੀਂ ਨਾ ਇੱਕ ਲਾਈਨ 'ਚ ਚੱਲੇ, ਇੱਕ ਰੋਡ ਵੀ ਜਾਮ ਨਹੀਂ ਹੋਇਆ ਅੰਬਾਲੇ ਤੱਕ। ਅਸੀਂ ਤਾਂ ਪਹਿਲੇ ਵੀ ਸ਼ਾਂਤੀ ਨਾਲ ਆਏ ਆ ਉੱਥੇ, ਹੈ ਨਾ, ਉੱਧਰ ਵੀ ਅਸੀਂ ਤਾਂ ਸ਼ਾਂਤੀ ਰੱਖੀ ਆ। ਅਸੀਂ ਕਿਹੜਾ ਹਥਿਆਰ ਲੈ ਕੇ ਆਏ ਆ ਕੋਈ? ਉਹ ਤਾਂ ਇਹਨਾਂ ਨੇ ਜਦੋਂ ਮੁੰਡਿਆਂ ਦੇ ਸੱਟਾਂ ਮਾਰੀਆਂ, ਉਹ ਵੀ ਪੁਲਿਸ ਵਾਲਿਆਂ ਦੇ ਮਾਰੀਆਂ। ਅਸੀਂ ਕਿਸੇ ਦੇ ਸੱਟ ਥੋੜ੍ਹੀ ਮਾਰੀ ਆ ਹੁਣ ਤੱਕ, ਹੈ ਨਾ? ਅਸੀਂ ਨਹੀਂ ਮਾਰੀ ਕਿਸੇ, ਸ਼ਾਂਤੀਪੂਰਨ ਹੀ ਜਾਣਾ ਚਾਹੁੰਦੇ ਆ। ਜਦੋਂ ਵੀ ਸਰਕਾਰਾਂ ਆਉਂਦੀਆਂ ਨੇ ਆਪਣੇ ਚੁਣਾਵੀ ਮੈਨੀਫੈਸਟੋ ਤੋਂ ਤੇ ਪਹਿਲੀ ਗੱਲ ਆਹੀ ਲਿਖਦੇ ਨੇ, ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਕਿਸਾਨਾਂ ਦੇ MSP ਦਾ ਗਰੰਟੀ ਕਾਨੂੰਨ ਦੇਵਾਂਗੇ, ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ। ਜਦੋਂ ਸਰਕਾਰਾਂ ਬਣ ਜਾਂਦੀਆਂ ਨੇ, ਉਹ ਤੋਂ ਬਾਅਦ ਸਾਨੂੰ ਕੋਈ ਪੁੱਛਦਾ ਨਹੀਂ ਹੈਗਾ। ਲੀਡਰਾਂ ਦੇ ਕੋਲ ਦਾ ਵੇਟ ਕਰ ਰਹੇ ਹਾਂ ਵੀ ਅਗਰ ਤਾਂ ਸਰਕਾਰ ਮਸਲਾ ਹੱਲ ਕਰ ਦਿੰਦੀ ਹੈ, ਕਿਉਂਕਿ ਅਸੀਂ ਵੀ ਸ਼ਾਂਤੀਪੂਰਨ ਅੱਗੇ ਜਾਣਾ ਚਾਹੁੰਦੇ ਹਾਂ। ਜੇ ਨਹੀਂ ਸਰਕਾਰ ਜਾਣ ਦੂਗੀ, ਜਿਵੇਂ ਸਾਡੇ ਲੀਡਰ ਕਹਿਣਗੇ ਉਵੇਂ ਅੱਗੇ ਵਧਾਂਗੇ। ਤੇ ਹਰਿਆਣਾ ਪੰਜਾਬ ਤਾਂ ਹਮੇਸ਼ਾ ਹੀ ਨਾਲ ਖੜ੍ਹਾ ਆ ਭਾਈ। ਪਹਿਲਾਂ ਵੀ ਅਸੀਂ ਸਾਰਿਆਂ ਨੇ ਰਲ ਮਿਲ ਕੇ ਹੀ ਅੰਦੋਲਨ ਲੜਿਆ ਸੀਗਾ, ਅੰਦੋਲਨ ਰਲ ਮਿਲ ਕੇ ਹੀ ਜਿੱਤਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Navdeep Jalbera ਕੋਲ ਅਸੀਂ ਬੈਠੇ ਹਾਂ, ਹਰਿਆਣਾ ਤੋਂ ਨੇ। ਉਹ ਸ਼ਖਸ ਦੁਬਾਰਾ ਯਾਦ ਕਰਨਾ ਪਏਗਾ, ਪਿਛਲੇ ਕਿਸਾਨੀ ਮੋਰਚੇ 'ਚ ਜਿਨ੍ਹਾਂ ਨੇ ਵਾਟਰ ਕੈਨਨ ਦਾ ਮੂੰਹ ਮੋੜਿਆ ਸੀਗਾ। ਉਹਦੇ ਬਾਅਦ ਮਕਬੂਲ ਵੀ ਹੋਇਆ, ਪਰ ਬਹੁਤ ਕੁਝ ਝੇਲਣਾ ਵੀ ਪਿਆ। ਹੁਣ ਫੇਰ ਪੂਰੇ ਤਰੀਕੇ ਦੇ ਨਾਲ ਇੱਥੇ ਬੈਠੇ ਨੇ ਸ਼ੰਭੂ ਬਾਰਡਰ ਤੇ। ਲਗਾਤਾਰ ਵੀਡੀਓਜ਼ ਇਹਨਾਂ ਦੀਆਂ ਕਾਫੀ ਹਰ ਕੋਈ ਦੇਖ ਰਿਹਾ, ਵਾਇਰਲ ਹੋ ਰਹੀਆਂ ਨੇ, ਪਰ ਬਾਵਜੂਦ ਉਸ ਦੇ ਬੰਦੇ 'ਚ ਜਜ਼ਬਾ ਪੂਰਾ ਹੈਗਾ ਔਰ ਪੂਰੇ ਪੱਕੇ ਇੱਥੇ ਮੋਰਚਾ ਇੱਕ ਵਾਰੀ ਲਾ ਕੇ ਫਿਰ ਤੋਂ ਬੈਠੇ ਨੇ। ਮਿਲ ਗਏ ਸਾਨੂੰ ਅੱਜ, ਅਸੀਂ 2 ਦਿਨ ਤੋਂ ਢੂੰਡ ਰਹੇ ਸੀਗੇ। ਗੱਲਬਾਤ ਕਰਦੇ ਹਾਂ। ਨਵਦੀਪ ਜੀ, ਕੀ ਕਹਾਂ ਤੁਹਾਨੂੰ ਮੈਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚ ਜੀ।
ਜੀ, ਚੜ੍ਹਦੀ ਕਲਾ 'ਚ।
ਹਾਂ, ਚੜ੍ਹਦੀ ਕਲਾ ਚ।
ਤੇ ਜਿਹੜਾ ਹੁਣ ਇੱਥੇ ਅੱਗੇ ਆ ਗਈਆਂ ਨੇ, ਉਹ ਕਿਹੜੀਆਂ ਮਸ਼ੀਨਾਂ ਹੁੰਦੀਆਂ, ਪੋਪਲਾਈਨ ਹੁੰਦੀ, ਕੀ ਹੁੰਦੀ ਹੈ, ਪ੍ਰੋਕਲਾਈਨ ਕੀ ਕਹਿੰਦੇ ਉਹਨੂੰ, ਤੇ ਬਾਕੀ ਸਾਰਾ ਕੁਝ ਹੈ। ਤੇ ਜਿਹੜੇ ਕੱਲ ਦੀ ਕਾਲ 11 ਵਜੇ ਦੀ ਦਿੱਤੀ ਹੈ ਖਾਸ ਕਰਕੇ ਲੀਡਰਸ ਨੇ, ਤੇ ਚਾਰ ਗੇੜ ਦੀਆਂ ਹੋ ਚੁੱਕੀਆਂ ਨੇ ਪੂਰੀ ਤਰੀਕੇ ਦੇ ਨਾਲ ਮੀਟਿੰਗਸ, ਉਹਦੇ ਬਾਵਜੂਦ ਵੀ ਜਿਹੜੀ MSP ਦਿੱਤੀ ਉਸ ਤੋਂ ਜ਼ਿਆਦਾ ਵਾਬਸਤਾ ਨਹੀਂ ਹੋਏ ਖਾਸ ਕਰਕੇ ਲੀਡਰਸ। ਉਹਨਾਂ ਨੇ ਕਿਹਾ ਕਿ ਸਾਨੂੰ ਇਹ ਪੁੱਗਦੀ ਨਹੀਂ ਗੱਲ ਹੈਗੀ, ਅਸੀਂ ਤੇ ਤਈ ਜਿਹੜੀਆਂ ਫਸਲਾਂ ਨੇ ਉਸ ਤੇ ਮੰਗ ਰਹੇ ਹੈਗੇ ਆ। ਨੌਜਵਾਨ ਹੋ ਤੁਸੀਂ, ਪਰ ਬੜੇ ਸੁਲਝੇ ਹੋਏ ਨੌਜਵਾਨ ਹੋ, ਕੀ ਕਹੋਗੇ?
ਸਾਡੇ ਲੀਡਰਾਂ ਵੱਲੋਂ ਕੋਲ ਆ ਗਈ ਸੀ ਜੀ, ਕੱਲ੍ਹ ਮੈਸੇਜ ਆ ਗਿਆ ਸੀਗਾ ਵੀ ਅੱਗੇ ਵਧਾਂਗੇ ਆਪਣਾ 21 ਤਰੀਕ ਨੂੰ ਸਵੇਰੇ 11 ਵਜੇ। ਤੇ ਜਦੋਂ ਅਸੀਂ ਪਹਿਲੇ ਦਿਨ ਇੱਥੇ ਆਏ ਸੀ, ਅਸੀਂ ਤਾਂ ਅੰਮ੍ਰਿਤਸਰ ਤੋਂ ਚੱਲੇ ਸੀ। ਜਦੋਂ ਅਸੀਂ ਨਾ ਇੱਕ ਲਾਈਨ 'ਚ ਚੱਲੇ, ਇੱਕ ਰੋਡ ਵੀ ਜਾਮ ਨਹੀਂ ਹੋਇਆ ਅੰਬਾਲੇ ਤੱਕ। ਉਹ ਤੋਂ ਬਾਅਦ ਅਸੀਂ ਇੱਥੇ ਆ ਕੇ ਦੇਖਿਆ, ਹਰਿਆਣਾ ਸਰਕਾਰ ਨੇ ਅੱਗੇ ਬੈਰੀਕੇਡ ਲਾਏ ਹੋਏ ਸੀਗੇ, ਠੀਕ ਹੈ, ਤੇ ਇਹਨਾਂ ਨੇ ਕੋਈ ਤਸ਼ੱਦਦ ਕੀਤੀ ਉੱਤੇ ਮੁੰਡਿਆਂ ਦੇ। 100 ਮੁੰਡੇ ਸਾਡੇ ਪਹਿਲੇ ਦਿਨ ਜਿਹੜੇ ਸੱਟਾਂ ਲੱਗੀਆਂ ਨੇ, 100 ਮੁੰਡਿਆਂ ਦੇ ਲੱਗੀਆਂ ਸੀਗੀਆਂ।
ਤੇ ਅਸੀਂ ਤਾਂ ਹੱਕ ਲੈਣ ਆਏ ਸੀ, ਇਹਨਾਂ ਨੇ ਪਤਾ ਨਹੀਂ ਸਾਨੂੰ ਕੀ ਸੋਚ ਕੇ ਵੀ ਪਤਾ ਨਹੀਂ ਕਿਹੜੇ ਦੁਸ਼ਮਣ ਆ ਗਏ ਦੇਸ਼ ਦੇ, ਹੈ ਨਾ, ਉਹ ਸੋਚ ਕੇ ਸਾਡੇ 'ਤੇ ਮਤਲਬ ਇੱਕ ਦੁਸ਼ਮਣੀ ਵਾਲਾ ਮਾਹੌਲ ਪੈਦਾ ਕਰਤਾ। ਹੁਣ ਤਾਂ ਸਾਨੂੰ ਇਹਨਾਂ ਨੂੰ ਦੁਸ਼ਮਣ ਕਹਿਣ ਨੂੰ ਜੀ ਕਰਦਾ, ਜਿਵੇਂ ਦਾ ਇਹਨਾਂ ਨੇ ਮਾਹੌਲ ਪੈਦਾ ਕੀਤਾ। ਪਰ ਕੋਈ ਦਿੱਕਤ ਨਹੀਂ ਹੈਗੀ। ਦੇਖੋ, 70 ਸਾਲ ਹੋ ਗਏ ਹੈ ਨਾ ਕਿਸਾਨਾਂ ਨਾਲ ਧੱਕਾ ਹੁੰਦੇ ਨੂੰ, ਸਾਨੂੰ ਸਾਡੇ ਰੇਟ ਨਹੀਂ ਦਿੱਤੇ ਜਾਂਦੇ ਫਸਲਾਂ ਦੇ, ਸਾਡੀ ਮਿਹਨਤ ਦਾ ਮੁੱਲ ਨਹੀਂ ਦਿੱਤਾ ਜਾਂਦਾ, ਹੈ ਨਾ। ਅਤੇ ਜਦੋਂ ਵੀ ਸਰਕਾਰਾਂ ਆਉਂਦੀਆਂ ਨੇ ਆਪਣੇ ਚੁਣਾਵੀ ਮੈਨੀਫੈਸਟੋ ਤੋਂ ਤੇ ਪਹਿਲੀ ਗੱਲ ਆਹੀ ਲਿਖਦੇ ਨੇ, ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਕਿਸਾਨਾਂ ਦੇ MSP ਦਾ ਗਰੰਟੀ ਕਾਨੂੰਨ ਦੇਵਾਂਗੇ, ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ। ਜਦੋਂ ਸਰਕਾਰਾਂ ਬਣ ਜਾਂਦੀਆਂ ਨੇ, ਉਹ ਤੋਂ ਬਾਅਦ ਸਾਨੂੰ ਕੋਈ ਪੁੱਛਦਾ ਨਹੀਂ ਹੈਗਾ। ਪਰ ਬਹੁਤ ਹੋ ਗਿਆ ਧੱਕਾ, 70 ਸਾਲ ਹੋ ਗਏ ਸਾਨੂੰ ਧੱਕਾ ਸਹਿੰਦਿਆਂ ਨੂੰ, ਹੁਣ ਧੱਕਾ ਨਹੀਂ ਸਹਾਂਗੇ। ਹੁਣ ਕਿਸਾਨਾਂ ਦੇ ਬੱਚੇ, ਕਿਸਾਨਾਂ ਦੇ ਨੌਜਵਾਨ ਸਾਰੇ ਅੱਜ ਨਿਕਲੇ ਹੋਏ ਨੇ, ਸੜਕਾਂ 'ਤੇ ਬੈਠੇ ਨੇ ਅਤੇ ਇਸ ਲੜਾਈ ਨੂੰ ਲੜਾਂਗੇ, ਉੱਥੇ ਤੱਕ ਲੜਾਂਗੇ ਵੀ ਜੇ ਮਰਨਾ ਵੀ ਪੈ ਗਿਆ ਇਸ ਲੜਾਈ ਪਿੱਛੇ ਤਾਂ ਮਰਨ ਵਾਲੇ ਪਾਸੇ ਵੀ ਤੁਰ ਜਾਂਗੇ, ਪਰ ਪਿੱਛੇ ਨਹੀਂ ਹਟਦੇ ਇਹਨਾਂ ਤੋਂ, ਕਿਉਂਕਿ ਗੱਲ ਨਸਲਾਂ 'ਤੇ, ਫਸਲਾਂ 'ਤੇ, ਪੀੜ੍ਹੀਆਂ 'ਤੇ ਆਈ ਹੋਈ ਆ। ਅੱਜ ਸਾਡੇ ਬੱਚੇ ਬਾਹਰ ਜਾਣ ਨੂੰ ਮਜਬੂਰ ਹੋਏ ਪਏ ਨੇ, ਕਿਉਂਕਿ ਇਹਨਾਂ ਨੇ ਟਾਈਮ ਟੂ ਟਾਈਮ ਬਾਬੇ ਨਾਨਕ ਦੀ ਖੇਤੀ ਨੂੰ, ਸਾਡੇ ਕਿੱਤੇ ਨੂੰ ਘਾਟੇ ਦਾ ਸੌਦਾ ਬਣਾਇਆ, ਠੀਕ ਹੈ ਨਾ। ਅੱਜ ਸਾਡੇ ਬੱਚੇ ਕਿਤੇ ਨਾ ਕਿਤੇ ਸਾਜ਼ਿਸ਼ਾਂ ਦੇ ਤਹਿਤ ਨਸ਼ਿਆਂ 'ਤੇ ਲੱਗ ਰਹੇ ਨੇ, ਕਿਉਂਕਿ ਕਿੱਤਾ ਮਜ਼ਬੂਤ ਨਹੀਂ ਹੈਗਾ। ਜੇ ਸਾਡੇ ਕੋਲ ਕੰਮ ਹੋਣ ਨਾ, ਸਾਡੇ ਬੱਚਿਆਂ ਦੇ ਦਿਮਾਗ ਸਿੱਧੇ ਪਾਸੇ ਨੂੰ ਤੁਰਨ, ਹੈ ਨਾ। ਅਤੇ ਸਾਜ਼ਿਸ਼ਾਂ ਨੇ ਸਾਰਿਆਂ ਦੀ, ਪਰ ਹੁਣ ਦੇਖੋ ਟਾਈਮ ਵੇਲਾ ਆ ਵੀ ਗਿਆ ਹੈ ਨਾ, ਸਾਰੀ ਉਮਰ ਤਾਂ ਨਹੀਂ ਘੁੱਟ ਘੁੱਟ ਕੇ ਰਿਹਾ ਜਾਂਦਾ ਹੈ ਨਾ, ਆਪਣੇ ਹੱਕ ਤਾਂ ਲੈਣੇ ਹੀ ਨੇ। ਅਤੇ ਡਟੇ ਹੋਏ ਆ ਲੀਡਰਾਂ ਦੀ ਆਦੇਸ਼ ਦਾ ਅੱਜ ਵੇਟ ਕਰ ਰਹੇ ਹਾਂ, ਮੀਟਿੰਗਾਂ ਦਾ ਦੌਰ ਚੱਲ ਰਿਹਾ ਅਤੇ ਲੀਡਰਾਂ ਦੇ ਕੋਲ ਦਾ ਵੇਟ ਕਰ ਰਹੇ ਹਾਂ ਵੀ ਅਗਰ ਤਾਂ ਸਰਕਾਰ ਮਸਲਾ ਹੱਲ ਕਰ ਦਿੰਦੀ ਹੈ, ਕਿਉਂਕਿ ਅਸੀਂ ਵੀ ਸ਼ਾਂਤੀਪੂਰਨ ਅੱਗੇ ਜਾਣਾ ਚਾਹੁੰਦੇ ਹਾਂ। ਜੇ ਨਹੀਂ ਸਰਕਾਰ ਜਾਣ ਦਊਗੀ, ਜਿਵੇਂ ਸਾਡੇ ਲੀਡਰ ਕਹਿਣਗੇ ਉਵੇਂ ਅੱਗੇ ਵਧਾਂਗੇ।
ਨਵਦੀਪ, ਪਿਛਲੀ ਵਾਰ ਜਿਵੇਂ ਦੇਖਿਆ ਸੀ ਤੁਸੀਂ ਬੜਾ ਔਖਾ ਇੱਕ ਟਾਈਮ ਗੁਜ਼ਾਰਿਆ, ਖਾਸ ਕਰਕੇ ਜਦੋਂ ਵਾਟਰ ਕੈਨਨ ਦਾ ਮੂੰਹ ਮੋੜਿਆ ਸੀਗਾ, ਉਹ ਬੜੀ ਵੱਡੀ ਚੀਜ਼ ਸੀਗੀ, ਬੜੇ ਫਲੈਸ਼ ਹੋਏ ਸੀ ਔਰ ਅੱਖਾਂ 'ਚ ਹੰਝੂ ਆ ਗਏ ਸੀਗੇ ਦੇਖ ਕੇ ਇੱਕ ਵਾਰੀ ਵੀ ਕਿੰਨਾ ਬਹਾਦਰੀ ਦੇ ਨਾਲ ਤੁਸੀਂ ਉਸ ਚੀਜ਼ ਨੂੰ ਰੋਕਿਆ। ਸਾਰੇ ਲੋਕ ਕਾਫੀ ਇਮੋਸ਼ਨਲ ਵੀ ਹੋਏ ਸੀਗੇ, ਲੋਕਾਂ ਨੇ ਤੁਹਾਨੂੰ ਬਹਾਦਰ ਵੀ ਕਿਹਾ, ਬਹੁਤ ਸਾਰੀਆਂ ਗੱਲਾਂ ਸੀਗੀਆਂ। ਪਰ ਨਾ ਨਾ ਕਰਦੇ ਨਸਲਾਂ ਦੀ ਫਸਲਾਂ ਦੀ ਤੁਸੀਂ ਗੱਲ ਕੀਤੀ ਹੈ, ਫਸਲਾਂ ਬਚਾਉਣ ਵਾਸਤੇ ਨਸਲਾਂ ਵੀ ਕਿਵੇਂ ਗਵਾ ਸਕਦੇ ਹਾਂ? ਨਾ ਨਾ ਕਰਦੇ ਜਿਹੜੀ ਹੈ ਪਿਛਲੇ ਸੰਯੁਕਤ ਕਿਸਾਨ ਮੋਰਚਾ ਸੀਗਾ, ਉਹਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਇਕੱਠੀਆਂ ਸੀਗੀਆਂ। ਇਹ ਵਾਲਾ ਮੋਰਚਾ ਜਿਹੜਾ ਲੱਗਿਆ ਜਾਂ ਇਹ ਵਾਲੀ ਦਿੱਲੀ ਚਲੋ ਦੀ ਜਿਹੜੀ ਆਵਾਜ਼ ਦਿੱਤੀ ਹੈ, ਉਹ ਦੋ ਮੁੱਢਲੀਆਂ ਜਥੇਬੰਦੀਆਂ ਨੇ ਜਿਨ੍ਹਾਂ ਨੇ ਮੁੱਢਲੇ ਤੌਰ ਤੇ ਗੱਲ ਕੀਤੀ ਹੈ। ਹਰਿਆਣਾ ਤੋਂ ਤੁਸੀਂ ਜੁੜੇ ਹੋ ਕਿਉਂਕਿ ਤੁਸੀਂ ਹੱਦ ਦੇ ਉਸ ਪਾਰ ਤੋਂ ਆਉਂਦੇ ਹੋ ਜਿੱਧਰ ਬੈਰੀਕੇਡ ਲਾਏ ਹੋਏ ਪੰਜਾਬ ਦੇ ਵਾਸਤੇ। ਵੱਡਾ ਛੋਟਾ ਭਰਾ ਦੀ ਗੱਲਬਾਤ ਅਸੀਂ ਲਗਾਤਾਰ ਸੁਣੀ ਹੈ। ਹਰਿਆਣਾ ਇੱਧਰ ਆਇਆ ਕਿਵੇਂ ਔਰ ਕਿਵੇਂ ਤੁਸੀਂ ਨਾਲ ਹੋ ਸਾਰੇ ਔਰ ਕਿੰਨੀਆਂ ਜਥੇਬੰਦੀਆਂ ਨੇ ਜਿਹੜੀਆਂ ਨਾਲ ਨੇ?
200 ਜਥੇਬੰਦੀਆਂ ਸਾਡੇ ਨਾਲ ਨੇ, ਸਾਰਾ SKM ਸਾਡੇ ਨਾਲ ਤੁਰ ਪਿਆ। ਉਹ ਤੇ ਉਹਨਾਂ ਦੀ ਮੀਟਿੰਗ ਹੋਈ ਆ, ਆਪਣੇ ਤਰੀਕੇ ਨਾਲ ਲੜਾਈ ਲੜ ਰਹੇ ਨੇ, ਹੈ ਨਾ। ਅਤੇ ਜਿਹੜਾ ਸਾਡਾ ਫੋਰਮ ਆ ਉਹ ਗੈਰ ਰਾਜਨੀਤਿਕ ਆ, ਜਿਨ੍ਹਾਂ ਨੇ ਅੱਜ ਤੱਕ ਕਦੇ ਵੀ ਕਿਸੇ ਦੇ ਮਤਲਬ ਕਿਸੇ ਨੇ ਆਪਣੇ ਪਰਸਨਲ ਫਾਇਦੇ ਦੀ ਗੱਲ ਨਹੀਂ ਕੀਤੀ, ਹਮੇਸ਼ਾ ਕਿਸਾਨਾਂ ਦੀ ਗੱਲ ਕੀਤੀ, ਮਜ਼ਦੂਰਾਂ ਦੀ ਗੱਲ ਕੀਤੀ। ਜਿਹੜੇ ਸਾਡੇ ਲੀਡਰ ਨੇ ਬਹੁਤ ਸੂਝਵਾਨ ਨੇ ਅਤੇ ਅਸੀਂ ਵੀ ਸੇਵਾ 'ਚ ਲੱਗੇ ਹੋਏ ਹਾਂ, ਸੇਵਾਦਾਰ ਮੰਨਦੇ ਹਾਂ, ਕਿਸਾਨੀ ਕੌਮ ਦੀ ਸੇਵਾ ਕਰਨ ਆਏ ਹੋਏ ਹਾਂ। ਪਹਿਲਾਂ ਵੀ ਕਰੀ ਆ, ਪਿਛਲੇ 5 ਸਾਲਾਂ ਤੋਂ ਕਰੇ ਰਹੇ ਹਾਂ। ਅਤੇ ਹਰਿਆਣਾ ਪੰਜਾਬ ਤਾਂ ਹਮੇਸ਼ਾ ਹੀ ਨਾਲ ਖੜ੍ਹਾ ਆ ਭਾਈ। ਪਹਿਲਾਂ ਵੀ ਅਸੀਂ ਸਾਰਿਆਂ ਨੇ ਰਲ ਮਿਲ ਕੇ ਹੀ ਅੰਦੋਲਨ ਲੜਿਆ ਸੀਗਾ, ਅੰਦੋਲਨ ਰਲ ਮਿਲ ਕੇ ਹੀ ਜਿੱਤਿਆ। ਹਰਿਆਣੇ 'ਚ ਹਾਲਾਤ ਥੋੜ੍ਹੇ ਜਿਹੇ ਇਹਨਾਂ ਨੇ ਖਰਾਬ ਕਰੇ ਹੋਏ ਨੇ। ਪਹੁੰਚੇ ਅਸੀਂ 2 ਤਰੀਕ ਨੂੰ ਸੀਗੇ ਪੰਜਾਬ ਦੇ ਅੰਦਰ, 2 ਤਰੀਕ 'ਤੇ ਅਸੀਂ ਨਿਕਲੇ ਹਾਂ, ਕਿਉਂਕਿ 2 ਤਰੀਕ ਨੂੰ ਸਾਡੇ ਟਰੈਪ ਲੱਗ ਗਏ ਸੀ ਪੁਲਿਸ ਵੱਲੋਂ। ਅਤੇ ਉਹ ਤੋਂ ਬਾਅਦ ਸਾਡੀਆਂ ਮੀਟਿੰਗਾਂ ਹੋਈਆਂ, ਜਿਵੇਂ ਸਾਡੇ ਪ੍ਰਧਾਨ ਜੀ ਨੇ ਅਮਰਜੀਤ ਸਿੰਘ ਮੋੜੀ, ਸਾਡੀ ਕਿਸਾਨ ਯੂਨੀਅਨ ਹੈ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ, ਤੇ ਉਹਨਾਂ ਨੇ ਕਿਹਾ ਵੀ ਜਿਹੜਾ ਜਿਹੜਾ ਵੀ 13 ਤਰੀਕ ਤੱਕ ਸੇਫ ਹੋ ਜਾਊਗਾ, ਅੰਦੋਲਨ ਦਾ ਹਿੱਸਾ ਬਣ ਜਾਊਗਾ, ਨਹੀਂ ਅਗਲੇ ਕੀ ਪਤਾ 6-6 ਮਹੀਨੇ ਵਾਸਤੇ ਜੇਲ੍ਹਾਂ 'ਚ ਨਾ ਗੇਰ ਦੇਣ। ਤੇ ਅੰਦੋਲਨ 'ਚ ਅਸੀਂ ਬਥੇਰਾ ਕੁਛ ਸਿੱਖਿਆ ਹੋਇਆ, ਕਿਵੇਂ ਸੇਫ ਰਹਿਣਾ, ਕਿਵੇਂ ਨਹੀਂ। ਤੇ 2 ਤਰੀਕ ਦੇ ਨਿਕਲੇ ਹੋਏ ਆ, ਪਰ ਜਜ਼ਬੇ ਬਰਕਰਾਰ ਨੇ। ਜਜ਼ਬੇ ਤਾਂ ਇੰਨੇ ਕੁ ਬਰਕਰਾਰ ਨੇ, ਹੁਣ ਪਹਿਲੇ ਦਿਨ 100 ਮੁੰਡਿਆਂ ਦੇ ਸੱਟਾਂ ਲੱਗੀਆਂ, 400 ਮੁੰਡਾ ਹੁਣ ਤੱਕ ਘਾਇਲ ਹੋ ਗਿਆ ਸਾਡਾ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜਾਹੋ ਜਲਾਲ ਆ ਸਾਰੇ ਦੇ ਉੱਤੇ। ਵੱਧ ਵੱਧ ਪੈਂਦੇ ਨੇ ਅਗਲੇ ਨੂੰ, ਰੋਕਿਆ ਨਹੀਂ ਰੁਕਦੇ ਸਾਡੇ ਤਾਂ। ਅਗਲੇ ਤਾਂ ਕਹਿੰਦੇ ਨੇ ਹੱਥਾਂ ਨਾਲ ਬੈਰੀਕੇਡ ਪਾੜ ਦਾਂਗੇ ਇਹਨਾਂ ਦੇ, ਪਰ ਜਿਹੜਾ ਕੰਮ ਜੇਸੀਬੀਆਂ ਨੇ ਕਰਨਾ ਹੁੰਦਾ, ਪੋਕਲੈਨਾਂ ਨੇ ਕਰਨਾ ਹੁੰਦਾ, ਉਹ ਕੰਮ ਉਹਨਾਂ ਨੇ ਹੀ ਕਰਨਾ ਹੈ। ਪਰ ਜਜ਼ਬੇ ਬਰਕਰਾਰ ਨੇ, ਕਿਉਂਕਿ ਦੇਖੋ ਗੁਰੂ ਮਹਾਰਾਜ ਅੱਗੇ ਮੱਥਾ ਟੇਕ ਕੇ ਤੁਰੇ ਹੋਏ ਆ, ਠੀਕ ਹੈ ਨਾ, ਥਾਪੜੇ ਲੈ ਕੇ ਚੱਲੇ ਆ, ਅਰਦਾਸਾਂ ਕਰਕੇ ਚੱਲੇ ਹੋਏ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਨਾ ਦਬਣ ਵਾਲੇ ਥੋੜ੍ਹੀ ਹੈਗੇ ਆ। ਅਸੀਂ ਤਾਂ ਉਹਨਾਂ ਤੋਂ ਨਹੀਂ ਦਬੇ ਜਦੋਂ ਅਬਦਾਲੀ ਹੁਣੀ ਆਏ ਸੀ, ਔਰੰਗਜ਼ੇਬ ਹੁਣੀ ਆਏ ਸੀ, ਹੈ ਨਾ, ਉਹਨਾਂ ਤੋਂ ਨਹੀਂ ਉਸ ਟਾਈਮ ਨਹੀਂ ਦਬੇ, ਹੈ ਨਾ। ਤੇ ਦਬਦੇ ਨਹੀਂ ਹੈਗੇ ਕਿਸੇ ਤੋਂ, ਨਾ ਮੋਦੀ ਤੋਂ ਦਬਦੇ ਆ, ਨਾ ਖੱਟਰ ਤੋਂ ਦਬਦੇ ਆ, ਨਾ ਅਮਿਤ ਸ਼ਾਹ ਤੋਂ ਦਬਦੇ ਆ। ਤਾਂ ਵਹਿਮ ਕੱਢ ਦੇਣ ਆਪਣੇ ਦਿਮਾਗ ਤੋਂ। ਅਸੀਂ ਲੀਡਰਾਂ ਕਰਕੇ ਰੁਕੇ ਹੋਏ ਆ ਇਸ ਬਾਰਡਰਾਂ ਤੇ। ਜੇ ਇਹ ਸੋਚਣ ਵੀ ਅਸੀਂ ਕੋਈ ਪੁਲਿਸ ਪ੍ਰਸ਼ਾਸਨ ਕਰਕੇ ਰੁਕੇ ਹੋਏ ਆ ਤੁਹਾਡੇ ਜਾਂ ਸਰਕਾਰ ਕਰਕੇ, ਅਸੀਂ ਤਾਂ ਆਪਣੇ ਜਿਹੜੇ ਸਾਡੇ ਲੀਡਰ ਨੇ ਉਹਨਾਂ ਦੇ ਆਦੇਸ਼ ਦਾ ਵੇਟ ਕਰਦੇ ਆ। ਜਿਵੇਂ ਸਾਡੇ ਲੀਡਰ ਆਦੇਸ਼ ਕਰਨਗੇ, ਹਰਿਆਣੇ 'ਚ ਬੈਠ ਕੇ ਲੰਗਰ ਛਕਾਂਗੇ।
ਹਰਿਆਣਾ ਦੇ ਅੱਗੇ ਜਿਹੜੀਆਂ ਜਿਸ ਤਰੀਕੇ ਦੀਆਂ ਇੱਥੇ, ਜਿਸ ਦਿਨ ਅਸੀਂ ਪਹਿਲੇ ਦਿਨ ਆਏ ਸੀ ਸ਼ੰਭੂ ਬਾਰਡਰ ਤੇ, ਇੱਥੇ ਜਿਹੜਾ ਬੈਰੀਕੇਡਿੰਗ ਕੀਤੀ ਹੈ, 6, 7, 8 ਲੇਅਰਾਂ ਬੈਰੀਕੇਡਿੰਗ ਕਰ ਦਿੱਤੀ ਹੈ। ਔਰ ਵੈਸੇ ਜੇ ਦੇਖਿਆ ਜਾਏ ਹਰਿਆਣਾ ਤੇ ਪੰਜਾਬ ਦੇ ਕਿਸਾਨਾਂ ਦਾ ਜਾਂ ਲੋਕਾਂ ਦਾ ਤਾਂ ਰੌਲਾ ਨਹੀਂ ਹੈਗਾ। ਮੈਂ ਤਾਂ ਇੱਥੇ ਤੱਕ ਕਹਿੰਦੀ ਹਾਂ, ਪਿਛਲੀ ਵਾਰ ਵੀ ਕਹਿੰਦੀ ਸੀਗੀ ਕਿ ਜੇ ਅਸੀਂ ਖਾਸ ਕਰਕੇ ਪੰਜਾਬ ਦੇ ਇੱਧਰ ਦੇ ਹਿੱਸੇ ਦੀ ਗੱਲ ਕਰ ਲਈਏ, ਰਾਜਪੁਰਾ ਪਟਿਆਲੇ ਦੀ ਗੱਲ ਕਰ ਲਈਏ, ਜਿੱਥੇ ਕਿਉਂਕਿ ਆਪਾਂ ਸ਼ੰਭੂ ਬਾਰਡਰ ਤੇ ਬੈਠੇ ਹਾਂ, ਉਧਰ ਕੈਥਲ ਦੀ, ਅੰਬਾਲੇ ਦੀ, ਭੇਵੇ ਦੀ ਗੱਲ ਕਰ ਲਈਏ, ਉਹ ਸਾਰੇ ਦੇ ਸਾਰੇ ਤਾਂ ਵਿਆਹੇ ਹੋਏ ਨੇ। ਈਵਨ ਜਿਹੜੇ ਕੁੜੀਆਂ ਮੁੰਡੇ ਆਪਸ 'ਚ ਵਿਆਹੇ ਹੋਏ ਨੇ, ਜੇ ਕੁੜੀਆਂ ਉੱਧਰ ਦੀਆਂ ਨੇ ਤਾਂ ਮੁੰਡੇ ਇੱਧਰ ਦੇ ਨੇ, ਜੇ ਮੁੰਡੇ ਉੱਧਰ ਦੇ ਨੇ ਤਾਂ ਕੁੜੀਆਂ ਇੱਧਰ ਦੀਆਂ ਨੇ। ਇਸ ਤਰੀਕੇ ਦਾ ਇੰਨੇ ਗੂੜ੍ਹੇ ਰਿਸ਼ਤੇ ਨੇ, ਰਿਸ਼ਤੇਦਾਰੀਆਂ ਨੇ, ਤਾਂ ਹੀ ਸ਼ਾਇਦ ਇੱਕੋ ਕਾਲ ਤੇ ਇਕੱਠੇ ਹੋ ਜਾਂਦੇ ਆ ਬਾਰ-ਬਾਰ, ਹਨਾ। ਤੇ ਬਾਵਜੂਦ ਉਸ ਦੇ ਜਿਸ ਤਰੀਕੇ ਦੇ ਨਾਲ ਇੱਥੇ ਕਿਸਾਨ ਮੇਲਾ ਜੁੜ ਬੈਠਾ ਦੁਬਾਰਾ ਤੋਂ, ਔਰ ਕੱਲ੍ਹ ਔਖਾ ਦਿਨ ਹੋਏਗਾ, ਤੁਹਾਨੂੰ ਲੱਗਦਾ ਸ਼ਾਂਤੀਪੂਰਨ ਤਰੀਕੇ ਦੇ ਨਾਲ ਜਾਣ ਦੇਣਗੇ? ਕਿਉਂਕਿ ਤੁਸੀਂ ਤਾਂ ਬਾਰ-ਬਾਰ ਇਹੀ ਕਹਿ ਰਹੇ ਹੋ ਜੀ ਇਕੱਠੇ ਹੋਵੋ, ਤਿਆਰੀ ਕਰ ਲਓ, ਤਿਆਰੀ ਖਿੱਚ ਲਓ, ਸਾਨੂੰ ਕੋਈ ਵੀ ਹੱਦ ਪਾਰ ਕਰਨੀ ਪਈ ਤੇ ਪਾਰ ਕਰਾਂਗੇ। ਇੱਦਾਂ ਦੀਆਂ ਗੱਲਾਂ ਜਿਹੜੀਆਂ ਨੇ ਹੋ ਰਹੀਆਂ ਨੇ, ਜਜ਼ਬਾ ਬਣਾਉਣ ਦੀ ਗੱਲ ਹੋ ਰਹੀ ਹੈ, ਪਰ ਬਾਵਜੂਦ ਉਸ ਦੇ ਜਿਹੜੇ ਲੀਡਰਸ ਨੇ ਉਹ ਵਾਰ-ਵਾਰ ਇਹੀ ਕਹਿ ਰਹੇ ਹੈ ਕਿ ਅਸੀਂ ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇੱਥੋਂ ਲੰਘ ਜਾਵਾਂਗੇ ਔਰ ਸਰਕਾਰ ਨੂੰ ਰਸਤਾ ਦੇਣਾ ਪਏਗਾ।
ਸ਼ਾਂਤੀਪੂਰਨ ਤਰੀਕੇ ਨਾਲ ਹੀ ਜਾਵਾਂਗੇ ਜੀ। ਅਸੀਂ ਤਾਂ ਪਹਿਲਾਂ ਵੀ ਸ਼ਾਂਤੀ ਨਾਲ ਹੀ ਆਏ ਆ ਉੱਥੇ, ਹੈ ਨਾ, ਉੱਧਰ ਵੀ ਅਸੀਂ ਤਾਂ ਸ਼ਾਂਤੀ ਰੱਖੀ ਆ। ਅਸੀਂ ਕਿਹੜਾ ਹਥਿਆਰ ਲੈ ਕੇ ਆਏ ਆ ਕੋਈ? ਉਹ ਤਾਂ ਇਹਨਾਂ ਨੇ ਜਦੋਂ ਮੁੰਡਿਆਂ ਦੇ ਸੱਟਾਂ ਮਾਰੀਆਂ, ਉਹ ਵੀ ਪੁਲਿਸ ਵਾਲਿਆਂ ਦੇ ਮਾਰੀਆਂ। ਅਸੀਂ ਕਿਸੇ ਦੇ ਸੱਟ ਥੋੜ੍ਹੀ ਮਾਰੀ ਆ ਹੁਣ ਤੱਕ, ਹੈ ਨਾ, ਅਸੀਂ ਨਹੀਂ ਮਾਰੀ ਕਿਸੇ, ਸ਼ਾਂਤੀਪੂਰਨ ਹੀ ਜਾਣਾ ਚਾਹੁੰਦੇ ਹਾਂ। ਪਰ ਹੁਣ ਜੇ ਅਗਲੇ ਜਾਣ ਹੀ ਨਹੀਂ ਦਿੰਦੇ ਸਾਨੂੰ, ਇਹਨਾਂ ਅੱਗੇ ਔਕੜਾਂ ਲਾਈਆਂ ਹੋਈਆਂ ਨੇ, ਉਹ ਤਾਂ ਸਾਈਡ 'ਚ ਕਰਨੀਆਂ ਪੈਣਗੀਆਂ ਨਾ। ਅਸੀਂ ਤਾਂ ਉਹ ਸਾਈਡ 'ਚ ਕਰਾਂਗੇ ਬਸ, ਹੋਰ ਕੋਈ ਅਸੀਂ ਕਿਸੇ ਦੇ ਸੱਟ ਮਾਰਨ ਥੋੜ੍ਹੀ ਚੱਲੇ। ਅਸੀਂ ਕੋਈ ਕਿਸੇ ਦੇ ਕੋਈ ਸਾਡੇ ਕੋਲ ਹਥਿਆਰ ਥੋੜ੍ਹੀ, ਸਾਡੇ ਕੋਲ ਤਾਂ ਟਰੈਕਟਰ ਨੇ। ਅਸੀਂ ਰਸਤਾ ਬਣਾਉਣਾ ਆ, ਕਿਉਂਕਿ ਇੱਥੇ ਹੱਕ ਨਹੀਂ ਮਿਲਦੇ ਸਾਨੂੰ, ਹੈ ਨਾ। ਤਿੰਨ ਚਾਰ ਮੀਟਿੰਗਾਂ ਹੋ ਗਈਆਂ ਇਹਨਾਂ ਨਾਲ, ਹੱਕ ਦਿੰਦੇ ਨਹੀਂ। ਅਤੇ ਸਾਨੂੰ ਇੰਨਾ ਕੁ ਪਤਾ ਪਿਛਲੇ ਅੰਦੋਲਨ ਦੇ ਹਿਸਾਬ ਨਾਲ ਵੀ ਹੱਕ ਨਾ ਦਿੱਲੀ ਜਾ ਕੇ ਮਿਲਦੇ ਨੇ। ਉਹ ਦਿੱਲੀ ਵਾਸਤੇ ਰਸਤਾ ਸਾਫ਼ ਕਰਨਾ ਸਾਨੂੰ ਥੋੜ੍ਹਾ ਜਿਹਾ ਨਾ, ਉਸ ਵਾਸਤੇ ਪੋਕਲੈਨਾਂ ਪੋਕਲੈਨਾਂ ਆਈਆਂ ਹੋਈਆਂ ਨੇ ਉਸ ਵਾਸਤੇ ਤੇ ਜੀਸੀਬੀ ਆਈਆਂ ਹੋਈਆਂ ਨੇ, ਹਨਾ। ਉਹ ਰਸਤਾ ਅਸੀਂ ਸਾਫ਼ ਕਰਾਂਗੇ। ਅਸੀਂ ਕੋਈ ਲੜਾਈ ਲੜਨ ਥੋੜ੍ਹੀ ਚੱਲੇ, ਅਸੀਂ ਤਾਂ ਆਪਣੇ ਹੱਕ ਲੈਣ ਚੱਲੇ ਹਾਂ। ਤੇ ਜਿਵੇਂ ਸਰਕਾਰ ਦਾ ਜੀ ਕਰੇ, ਹਨਾ, ਅਸੀਂ ਤਾਂ ਕਹਿੰਦੇ ਹਾਂ ਬਾਬਾ ਜੀ ਨੂੰ ਸਾਈਡ ਕਰ ਦਿਓ ਬੈਰੀਕੇਡਾਂ ਨੂੰ, ਸਾਨੂੰ ਉੱਥੇ ਜਗ੍ਹਾ ਦੇ ਦਿਓ ਕੋਈ ਆਪਣਾ ਦਿੱਲੀ ਦੇ ਅੰਦਰ, ਅਸੀਂ ਉੱਥੇ ਬੈਠ ਕੇ ਪ੍ਰਦਰਸ਼ਨ ਕਰ ਲੈਂਦੇ ਹਾਂ। ਤਾਂ ਜਿਹੜਾ ਵੀ ਮਾਹੌਲ ਬਣਾਇਆ ਹੋਇਆ ਉਹ ਸਰਕਾਰ ਨੇ ਬਣਾਇਆ ਹੋਇਆ, ਪਰ ਇਹਨਾਂ ਤੋਂ ਤੰਤਰ ਮੰਤਰ ਜਿਹੜੇ ਨੇ ਉਹ ਜ਼ਿਆਦਾ ਨੇ, ਕਿਉਂਕਿ ਮੀਡੀਆ ਇਹਨਾਂ ਦਾ ਆ ਤੇ ਆਪਣੇ ਹਿਸਾਬ ਨਾਲ ਇਹ ਨਾ ਮੋਲਡ ਕਰ ਲੈਂਦੇ ਨੇ ਚੀਜ਼ਾਂ ਨੂੰ, ਹੈ ਨਾ, ਵੀ ਇਹ ਪਤਾ ਨਹੀਂ ਕੀ ਕਰਨ ਆ ਗਈ। ਟਰੈਕਟਰ ਬਾਹਲੇ ਚੁੱਭਦੇ ਨੇ ਇਹਨਾਂ ਨੂੰ ਸਾਡੇ, ਪਤਾ ਨਹੀਂ ਕਿਉਂ ਟਰੈਕਟਰ ਨੇ, ਹੈ ਨਾ। ਸਾਰੀ ਉਮਰ ਟਰੈਕਟਰ ਤੋਂ, ਬਚਪਨ ਤੋਂ ਹੀ ਅਸੀਂ ਟਰੈਕਟਰਾਂ 'ਤੇ ਹੀ ਆਏ ਹਾਂ, ਟਰੈਕਟਰਾਂ 'ਤੇ ਹੀ ਹੱਕ ਲੈ ਕੇ ਜਾਣਗੇ। ਹੁਣ RSS ਵਾਂਗੂ ਇਹਨਾਂ ਨੇ ਸਾਰੀ ਉਮਰ ਡੰਡਾ ਜਠਾ ਕੇ ਨਿੱਕਰਾਂ ਪਾ ਕੇ ਤਾਂ ਇਹਨਾਂ ਨੇ ਪਤਾ ਨਹੀਂ ਕੀ ਭਗਤੀ ਜਿਹੀ ਕਰਦੇ ਨੇ, ਹੈ ਨਾ। ਹੁਣ ਉਹ ਥੋੜ੍ਹੀ ਕਰਾਂਗੇ ਅਸੀਂ। ਹੁਣ ਸਾਨੂੰ ਸਿਖਾਇਆ ਹੀ ਸਾਡੇ ਬਾਬੇ ਨੇ ਇਹ ਵੀ ਟਰੈਕਟਰ ਚਲਾਉਣੇ ਸਿਖਾਏ ਨੇ, ਹੈ ਨਾ, ਤੇ ਅੱਗੇ ਵਧਣਾ ਸਿਖਾਇਆ ਹੈ ਨਾ, ਹੱਕਾਂ ਪਿੱਛੇ ਲੜਨਾ ਸਿਖਾਇਆ। ਅਸੀਂ ਤਾਂ ਗੁਰੂਆਂ ਦਾ ਇਤਿਹਾਸ ਪੜ੍ਹ ਕੇ ਚੱਲਦੇ ਹਾਂ, ਗੁਰੂਆਂ ਤੋਂ ਸਿੱਖਿਆ ਹੋਇਆ ਵੀ ਆਪਣੇ ਹੱਕਾਂ ਪਿੱਛੇ ਲੜਨਾ ਮਰਨਾ, ਤੇ ਉਹਨਾਂ ਚੀਜ਼ਾਂ ਤੋਂ ਕਿਵੇਂ ਮੁਨਕਰ ਹੋ ਸਕਦੇ ਹਾਂ, ਆਪਣੇ ਇਤਿਹਾਸ ਤੋਂ ਕਿਵੇਂ ਮੁਨਕਰ ਹੋ ਸਕਦੇ ਹਾਂ। ਤੇ ਸਾਰੀ ਚੀਜ਼ਾਂ ਨੇ, ਸਾਰੇ ਜਜ਼ਬੇ ਬਰਕਰਾਰ ਨੇ, ਹੈ ਨਾ। ਬਾਕੀ ਦੇਖੋ ਨੁਕਸਾਨ ਹੈ, ਸਰਕਾਰ ਕਰਨਾ ਚਾਹੁੰਦੀ ਹੈ ਸਾਡਾ, ਸਾਡੇ ਗੋਲੀਆਂ ਮਾਰਨਾ ਚਾਹੁੰਦੀ ਹੈ, ਸਾਡੇ ਮੁੰਡੇ ਨੂੰ ਮਾਰਨਾ ਚਾਹੁੰਦੀ ਹੈ, ਮਾਰੇ ਸਾਡੇ ਸਰਕਾਰ, ਅਸੀਂ ਖਾਣ ਨੂੰ ਤਿਆਰ ਆ, ਵੱਡੇ ਤੋਂ ਵੱਡਾ ਨੁਕਸਾਨ ਹੋ ਜੇ, ਜੋ ਅਕਾਲ ਪੁਰਖ ਨੂੰ ਮਨਜ਼ੂਰ ਹੋਊਗਾ ਉਹ ਕੋਈ ਦਿੱਕਤ ਨਹੀਂ ਹੈਗੀ ਸਾਨੂੰ, ਕੋਈ ਦਿੱਕਤ ਨਹੀਂ ਹੈਗੀ।
ਪਹਿਲੇ ਦੂਸਰੇ ਦਿਨ ਜਦੋਂ ਅਸੀਂ ਦੇਖਿਆ ਇੱਥੇ 13-14 ਤਰੀਕ ਦੇ ਜਿਹੜੇ ਦੇਖੇ ਹਾਲਾਤ ਦੇਖੇ, ਉੱਥੇ ਪਤੰਗਾਂ ਦੇ ਨਾਲ ਜਿਹੜਾ ਨੌਜਵਾਨਾਂ ਨੇ ਐਸੀਆਂ ਐਸੀਆਂ ਕਾਢਾਂ ਕੱਢੀਆਂ। ਉਂਝ ਚਾਹੇ ਕਈ ਵਾਰੀ ਕਹੀ ਜਾਂਦੇ ਆ ਕਿ ਨਸ਼ਿਆਂ 'ਚ ਗਲਤਾਨ ਹੋ ਗਿਆ ਨੌਜਵਾਨ, ਚਾਹੇ ਉਹ ਪੰਜਾਬ ਦਾ ਹੈ ਤੇ ਚਾਹੇ ਉਹ ਹਰਿਆਣਾ, ਮਤਲਬ ਨੌਜਵਾਨੀ ਦੀ ਜੇ ਗੱਲ ਕੀਤੀ ਜਾਵੇ, ਪਰ ਉਹਦੇ ਪਿੱਛੇ ਦੇਖਿਆ ਕਿ ਕਿਸਾਨਾਂ ਦੇ ਮੁੰਡੇ ਚਾਹੇ ਉਹ ਖੇਤਾਂ ਵਿੱਚ ਹਲ ਵਾਹੁੰਦੇ ਹੈ, ਟਰੈਕਟਰ ਚਲਾਉਂਦੇ ਹੈ, ਬਾਵਜੂਦ ਉਸ ਦੇ ਇੰਨੇ ਕ੍ਰੀਏਟਿਵ, ਇੰਨੇ ਇੰਜੀਨੀਅਰਿੰਗ ਉਹਨਾਂ ਦੇ ਦਿਮਾਗ 'ਚ, ਨਵੇਂ ਤੋਂ ਨਵਾਂ ਇੱਕ ਤੋਂ ਇੱਕ ਜਿਹੜਾ ਉਹ ਤਰੀਕਾ ਜਿਹੜਾ ਕੱਢਿਆ। ਹੁਣ ਵੀ ਜਿਹੜੇ ਤੁਸੀਂ ਲੈ ਕੇ ਆ ਰਹੇ ਹੋ ਚੀਜ਼ਾਂ, ਉਹ ਵੱਖ ਤੋਂ ਵੱਖ ਦੇਖਣ ਨੂੰ ਮਿਲੀਆਂ ਔਰ ਪਿਛਲੇ ਕਿਸਾਨ ਮੋਰਚੇ 'ਚ ਬਹੁਤ ਕੁਝ ਦੇਖਣ ਨੂੰ ਮਿਲਿਆ। ਤੇ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਇਸ ਤਰੀਕੇ ਦੇ ਨਾਲ ਪਿੱਛੇ ਧਕੇਲ ਸਕਦੀ ਹੈ? ਖਾਸ ਕਰਕੇ ਸਰਕਾਰਾਂ ਨੂੰ ਇਹ ਯਾਦ ਨਹੀਂ ਰੱਖਣਾ ਚਾਹੀਦਾ ਕਿ ਉਹ ਉਹਨਾਂ ਦੀ ਥਾਲੀ 'ਚ ਵੀ ਜਿਹੜੀ ਰੋਟੀ ਜਾ ਰਹੀ ਹੈ, ਉਹ ਵੀ ਕਿਸਾਨ ਦੀ ਉਗਾਈ ਹੋਈ ਹੈ?
ਬਿਲਕੁਲ, ਦੇਖੋ ਅਸੀਂ ਸਾਰੇ ਦੇਸ਼ ਦਾ ਢਿੱਡ ਭਰਦੇ ਆ, ਹੈ ਨਾ, ਤੇ ਅੱਜ ਤੁਸੀਂ ਸਾਡੇ ਨਾਲ ਕੀ ਵਤੀਰਾ ਕਰ ਰਹੇ ਹੋ, ਠੀਕ ਹੈ। ਜਜ਼ਬੇ ਹੁੰਦੇ ਨੇ ਜੀ, ਜਜ਼ਬੇ ਆਉਂਦੇ ਨੇ ਆਪਣੇ ਇਤਿਹਾਸ ਤੋਂ, ਗੁਰੂਆਂ ਤੋਂ, ਹੈ ਨਾ, ਆਪਣੇ ਬਾਬਿਆਂ ਤੋਂ, ਤੇ ਉਹ ਜਜ਼ਬੇ ਨੇ, ਹੈ ਨਾ। ਹੁਣ ਇਹਨਾਂ ਨੇ 10 ਲੱਖ ਰੁਪਏ ਦਾ ਡਰੋਨ ਉਡਾਇਆ ਹੈ ਨਾ। ਪਹਿਲੀ ਗੱਲ ਤਾਂ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਨੂੰ ਵੀ ਦੇਸ਼ ਦਾ ਕਿਸਾਨ ਤੁਹਾਡੇ ਦਰਵਾਜ਼ੇ 'ਤੇ ਹੈ, ਤੁਸੀਂ ਕੀ ਕਰ ਰਹੇ ਹੋ, ਇੱਕ ਦੁਸ਼ਮਣ ਵਾਲਾ ਮਤਲਬ ਵਤੀਰਾ ਕਰ ਰਹੇ ਹੋ ਤੁਸੀਂ ਡਰੋਨ ਨਾਲ, ਤੁਸੀਂ 10 20-20 ਲੱਖ ਰੁਪਏ ਦੇ, 10-10 ਲੱਖ ਰੁਪਏ ਦੇ ਡਰੋਨ ਲੈ ਕੇ ਤੁਸੀਂ ਸਾਡੇ 'ਤੇ ਹਮਲੇ ਕਰ ਰਹੇ ਹੋ, ਹੈ ਨਾ। ਪਰ ਇਹ ਪੰਜਾਬੀ ਨੇ, ਹੈ ਨਾ, ਤੇ ਜੁਗਾੜੀ ਹੁੰਦੇ ਨੇ, ਹੈ ਨਾ। ਸਾਡੇ ਤਾਂ ਸਾਰੇ ਕੰਮ ਖੇਤਾਂ 'ਚ ਜੁਗਾੜ ਨਾਲ ਹੀ ਚੱਲਦੇ ਨੇ, ਹੈ ਨਾ। ਤੇ ਉਹਨਾਂ ਨੇ ਅਗਲੇ ਨੇ ਫਿਰ 10 ਰੁਪਏ ਦੇ ਪਤੰਗ ਨਾਲ ਸਿੱਟ ਲਿਆ ਇਹਨਾਂ ਦਾ 10 ਲੱਖ ਰੁਪਏ ਦਾ ਉਹ। ਹੁਣ ਕਹਿੰਦੇ ਨੇ ਅੱਗੇ ਉਹ ਵੀ ਲਾਈ ਹੋਈ ਹੈ ਇਹਨਾਂ ਨੇ, ਕਹਿੰਦੇ ਕੋਈ ਸਾਊਂਡ ਸੂੰਡ ਜਿਹੀ ਵਾਲੀ ਲਾਈ ਹੋਈ ਹੈ ਅੱਗੇ, ਹੈ ਨਾ, ਕਹਿੰਦੇ ਬੋਲੇ ਕਰ ਦਿੰਦੀ ਆ, ਉਹਦਾ ਵੀ ਕਾਰਡ ਲੱਭ ਲੈਣਗੇ, ਹੈ ਨਾ। ਸਾਡੇ ਪੰਜਾਬੀ ਇਹ ਬਹੁਤ ਤਕੜੇ ਨੇ, ਇਹ ਦੱਬਣ ਵਾਲੇ ਨਹੀਂ ਹੈਗੇ। ਸਾਨੂੰ ਬਸ ਇੰਨਾ ਕੁ ਪਤਾ ਜੀ, ਸਾਨੂੰ ਤਾਂ ਅੱਗੇ ਜਾਣਾ ਆ, ਜੇ ਸਾਨੂੰ ਇਹ ਹੱਕ ਨਹੀਂ ਦੇਣਗੇ, ਜਿੱਥੇ ਵੀ ਕਹਿਣਗੇ ਵੀ ਹਾਂ ਇੱਥੇ ਹੱਕ ਮਿਲਣਗੇ ਤੁਹਾਨੂੰ, ਜਿਵੇਂ ਸਾਡੇ ਲੀਡਰ ਕਹਿਣਗੇ ਵੀ ਦਿੱਲੀ ਬੈਠ ਕੇ ਮਿਲਣਗੇ, ਲਾਲ ਕਿਲੇ 'ਤੇ ਬੈਠ ਕੇ ਮਿਲਣਗੇ, ਸੰਸਦ 'ਤੇ ਬੈਠ ਕੇ ਮਿਲਣਗੇ, ਹੈ ਨਾ, ਉੱਥੇ ਚਲੇ ਜਾਵਾਂਗੇ, ਪਿੱਛੇ ਨਹੀਂ ਹਟਦੇ ਜੀ, ਕੋਈ ਦਿੱਕਤ ਨਹੀਂ ਹੈਗੀ।
ਨਵਦੀਪ, ਤੁਹਾਡਾ ਜਜ਼ਬਾ ਤੇ ਨੌਜਵਾਨਾਂ ਦਾ ਜਜ਼ਬਾ ਜਾਂ ਜਿੱਥੇ ਅਸੀਂ ਇੱਥੇ ਆ ਕੇ ਦੇਖ ਰਹੇ ਹਾਂ ਇਸ ਟਾਈਮ, ਅੱਜ ਖਾਸ ਕਰਕੇ ਜਦੋਂ ਮੈਂ ਬੈਠੀ ਹਾਂ ਦੇਖ ਰਹੀ ਹਾਂ ਕਿ ਲਗਾਤਾਰ ਹਜੂਮ ਵੱਧ ਰਿਹਾ ਹੈ ਔਰ ਲੋਕਾਂ ਦਾ ਜਜ਼ਬਾ ਹੈਗਾ, ਕਿਉਂਕਿ ਕੱਲ੍ਹ ਦੀ ਕਾਲ ਦਾ ਇੰਤਜ਼ਾਰ ਲੋਕ ਕਰ ਰਹੇ ਨੇ ਵੀ ਕੱਲ੍ਹ ਸ਼ਾਮ ਤੱਕ ਕੀ ਚੀਜ਼ਾਂ ਹੁੰਦੀਆਂ। ਪਰ ਜਿੱਥੋਂ ਤੱਕ ਆਪਾਂ ਥੋੜ੍ਹੀ ਜਿਹੀ ਹੁਣ ਸਿਆਸਤ ਦੀ ਵੀ ਗੱਲ ਕਰ ਲਈਏ, ਚਾਹੇ ਕਿਸਾਨ ਸਿਆਸਤ ਦੇ ਵਿੱਚ ਆਉਂਦਾ ਤਾਂ ਨਹੀਂ ਹੈ, ਸਿਆਸੀ ਤਾਂ ਨਹੀਂ ਹੁੰਦਾ, ਪਰ ਫੇਰ ਵੀ ਨਾ ਨਾ ਕਰਦੇ ਸਿਆਸਤ ਨੂੰ ਵੇਖਦਾ ਤਾਂ ਹੈ, ਹਰ ਨਾਗਰਿਕ ਦੇਖਦਾ ਹੈ। ਇਲੈਕਸ਼ਨ ਆਉਣ ਵਾਲੇ ਨੇ, ਲੋਕ ਸਭਾ ਦੇ ਇਲੈਕਸ਼ਨ ਸਿਰ ਤੇ ਨੇ, ਕੁਝ ਦਿਨਾਂ ਦੇ ਬਾਅਦ ਨੋਟੀਫਿਕੇਸ਼ਨ ਹੋ ਜਾਣੀ ਹੈ, ਨੋਟੀਫਿਕੇਸ਼ਨ ਹੋਣ ਦੇ ਬਾਅਦ ਚੋਣ ਜਾਬਤਾ ਲੱਗ ਜਾਣਾ ਹੈ। ਕਿਤੇ ਐਦਾਂ ਤਾਂ ਨਹੀਂ ਹੈ ਵੀ ਵਿੱਚੇ ਰੌਲਾ ਘਚੋਲਾ ਹੋ ਕੇ ਜਿਹੜੀ ਮੋਰਚਾ ਰੁਲ ਜਾਏਗਾ?
ਨਹੀਂ, ਚੋਣ ਜਾਬਤਾ ਲੱਗ ਜੇ, ਅਸੀਂ ਕੀ ਕਹਿ ਰਹੇ ਹਾਂ ਚੋਣ ਜਾਬਤੇ ਵਾਲਿਆਂ ਨੂੰ? ਇਹ ਆਪਣੇ ਇਲੈਕਸ਼ਨ ਕਰਾਉਣ, ਸਰਕਾਰ ਆਪਣੇ ਇਲੈਕਸ਼ਨ ਕਰਾਵੇ, ਅਸੀਂ ਤਾਂ ਆਪਣੇ ਹੱਕ ਲੈ ਕੇ ਜਾਣੇ। ਆਹ ਸਰਕਾਰ ਨਹੀਂ ਦੇਊਗੀ, ਅਗਲੀ ਦੇ ਦੂਗੀ। ਸਾਡੇ ਵੱਲੇ ਤਾਂ ਮੋਦੀ ਦੁਆਰੇ ਆ ਜੇ, ਸਾਨੂੰ ਕੀ ਫਰਕ ਪੈਂਦਾ? ਸਾਡੀ ਤਾਂ ਕਾਂਗਰਸ ਇਹਨਾਂ ਤੋਂ ਵੱਡੀ ਦੁਸ਼ਮਣ ਆ। ਕਾਂਗਰਸ ਨੇ ਕਿਹੜੇ ਸਾਨੂੰ ਹੱਕ ਦਿੱਤੇ ਨੇ? ਆਮ ਆਦਮੀ ਪਾਰਟੀ ਵਾਲਿਆਂ ਨੂੰ ਲੈ ਕੇ ਆਏ ਸੀ, ਇਹਨਾਂ ਕਹਿੰਦੇ ਬਦਲਾਅ ਆਊਗਾ, ਬਦਲਾਅ ਆਊਗਾ। ਉਹ ਆਪ ਬਦਲੇ ਦੀ ਰਾਜਨੀਤੀ ਕਰਦੇ ਨੇ, ਜਿਹੜਾ ਹੱਕਾਂ ਪਿੱਛੇ ਬੋਲਦਾ ਉਹਨਾਂ ਨੂੰ ਅੱਗੇ ਡੱਕਦੇ। ਸਾਡੇ ਵਾਸਤੇ ਤਾਂ ਸਾਰੇ ਇੱਕੇ ਬਰਾਬਰ ਨੇ। ਅਸੀਂ ਤਾਂ ਆਪਣਾ ਡੰਡਾ ਮਜ਼ਬੂਤ ਰੱਖਦੇ ਹਾਂ। ਜਿਨ੍ਹਾਂ ਦਾ ਡੰਡਾ ਇਸ ਦੇਸ਼ ਦੇ ਅੰਦਰ ਮਜ਼ਬੂਤ ਹੋਊਗਾ, ਆਪਣੇ ਹੱਕ ਲੈ ਲੈਣਗੇ। ਜਿਨ੍ਹਾਂ ਦਾ ਨਹੀਂ ਹੋਊਗਾ, ਗੁਲਾਮ ਤਾਂ ਹੈਗੇ ਨੇ, ਗੁਲਾਮੀ ਦੀ ਜ਼ਿੰਦਗੀ ਜੀਣਗੇ। ਸਾਨੂੰ ਤਾਂ ਇਹ ਪਤਾ ਵੀ ਸਰਕਾਰਾਂ ਤੋਂ ਸਾਨੂੰ, ਕਿਸੇ ਦੀ ਪੋਲੀਟੀਕਲ ਤੋਂ, ਕਿਸੇ ਦੀ ਰਾਜਨੀਤੀ ਤੋਂ ਸਾਨੂੰ ਕੋਈ ਲੈਣ ਦੇਣਾ ਨਹੀਂ ਹੈਗਾ। ਕਿਸਾਨ ਨੂੰ ਨਾ ਨਾ ਸਾਨੂੰ ਨਹੀਂ ਹੈਗਾ। ਅਸੀਂ ਤਾਂ ਆਪਣੇ ਹੱਕਾਂ ਪਿੱਛੇ ਲੜਨ ਆਏ ਹੋਏ ਹਾਂ ਜੀ ਇੱਥੇ, ਠੀਕ ਹੈ ਨਾ? ਇਹਨਾਂ ਦੀ ਵੋਟਾਂ ਤੋਂ ਸਾਨੂੰ ਕੋਈ ਲੈਣਾ ਦੇਣਾ ਹੈਗਾ। ਕੋਈ ਬਣੋ ਪ੍ਰਧਾਨ ਮੰਤਰੀ ਦੇਸ਼ ਦਾ, ਬਸ ਕਿਸਾਨ ਦਾ ਭਲਾ ਕਰੋ, ਹੈ ਨਾ? ਕਿਉਂਕਿ ਕਿਸਾਨ ਇਸ ਟਾਈਮ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਿਹਾ, ਦੇਸ਼ ਦੀ ਅਰਥ ਵਿਵਸਥਾ ਨੂੰ ਬਚਾਉਣ ਦੀ ਲੜਾਈ ਲੜ ਰਿਹਾ। ਸੱਚਾਈ ਹੈ ਦੇਸ਼ ਦੀ। ਅੱਜ ਦੇਸ਼ ਦਾ ਅਮੀਰ ਆਦਮੀ ਅਮੀਰ ਹੋ ਰਿਹਾ, ਗਰੀਬ ਆਦਮੀ ਗਰੀਬ ਹੁੰਦਾ ਜਾ ਰਿਹਾ, ਹੈ ਨਾ? ਜਦੋਂ ਦੇਸ਼ ਦਾ ਕਿਸਾਨ ਮਜ਼ਬੂਤ ਹੋਊਗਾ, ਮਜ਼ਦੂਰ ਦੀ ਮਜ਼ਦੂਰੀ ਵਧੂਗੀ, ਹੈ ਨਾ? ਮਜ਼ਦੂਰ ਕੋਲ ਪੈਸਾ ਆਊਗਾ। ਕਿਉਂਕਿ ਦੇਖੋ, ਕਿਸਾਨ ਮਜ਼ਦੂਰ ਕਦੇ ਵੀ ਆਪਣੇ ਘਰੇ ਪੈਸਾ ਨਹੀਂ ਰੱਖਦਾ ਜੋੜ ਕੇ, ਹੈ ਨਾ? ਉਹ ਮਾਰਕੀਟ 'ਚ ਖਰਚ ਕਰਦਾ, ਮਾਰਕੀਟ 'ਚ ਪੈਸਾ ਆਊਗਾ, ਠੀਕ ਹੈ? ਜਿਹੜੇ ਮਿਡਲ ਕਲਾਸ ਲੋਕ ਨੇ ਉਹ ਮਜ਼ਬੂਤ ਹੋਣਗੇ, ਹੈ ਨਾ? ਤੇ ਅੱਜ ਕੀ ਹੋ ਰਿਹਾ? ਅੱਜ ਬਸ ਕੋਰਪੋਰੇਟ ਨੂੰ ਸਭ ਕੁਝ ਵੀ ਅੰਬਾਨੀ ਨੂੰ ਦੇ ਦਿਓ, ਅਡਾਨੀ ਨੂੰ ਦੇ ਦਿਓ, ਕੋਰਪੋਰੇਟ ਨੂੰ ਦੇ ਦਿਓ, ਕਿਉਂਕਿ ਇਹਨਾਂ ਦੀ ਸਰਕਾਰਾਂ ਚੱਲਦੀਆਂ ਨੇ ਕੋਰਪੋਰੇਟ ਦੇ ਰਾਹੀਂ, ਹੈ ਨਾ? ਤੇ ਬੇਨਤੀ ਕਰਦੇ ਹਾਂ ਤੁਹਾਡੇ ਰਾਹੀਂ, ਅਗਰ ਤੁਹਾਡੇ ਚੈਨਲ ਦੇ ਰਾਹੀਂ ਸਾਰਾ ਦੇਸ਼ ਦੇਖ ਰਿਹਾ ਹੋਣਾ, ਜਿਹੜੇ ਜਿਹੜੇ ਵੀ ਦਰਸ਼ਕ ਦੇਖ ਰਹੇ ਨੇ, ਵੀ ਦੇਸ਼ ਨੂੰ ਬਚਾਉਣ ਦੀ, ਦੇਸ਼ ਦੀ ਅਰਥ ਵਿਵਸਥਾ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ ਤੇ ਸਾਰਿਆਂ ਨੂੰ ਰਲ ਮਿਲ ਕੇ ਇਸ ਦੇਸ਼ ਦੀ ਰੋਟੀ ਦੀ ਲੜਾਈ 'ਚ ਸਾਡਾ ਸਾਥ ਦੇਣਾ ਚਾਹੀਦਾ।
ਖੱਟਰ ਜੀ ਕਹਿੰਦੇ ਸੀਗੇ ਕਿ ਕਿਸਾਨ ਜਾਣ, ਅਸੀਂ ਕੋਈ ਮਨਾ ਤਾਂ ਨਹੀਂ ਕਰਦੇ, ਪਰ ਤਰੀਕਾ ਲੋਕਤੰਤਰਿਕ ਹੋਣਾ ਚਾਹੀਦਾ, ਡੈਮੋਕ੍ਰੈਟਿਕ ਹੋਣਾ ਚਾਹੀਦਾ। ਬੱਸਾਂ ਤੇ ਚਲੇ ਜਾਣ, ਟ੍ਰੇਨਾਂ ਤੇ ਚਲੇ ਜਾਣ, ਜਿਹੜੇ ਟਰੈਕਟਰ ਲੈ ਕੇ ਦਿੱਲੀ ਚੜ੍ਹਨ ਦੀ ਕੀ ਲੋੜ ਹੈ? ਇੱਧਰ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਨੇ ਸ਼ੰਭੂ ਬਾਰਡਰ ਤੱਕ ਤਾਂ ਆਉਣ ਦਿੱਤਾ, ਪਰ ਉਹਦੇ ਬਾਅਦ ਉਹ ਕਹਿੰਦੇ ਨੇ ਜੀ ਸ਼ਾਂਤੀ ਬਣਾ ਕੇ ਰੱਖੋ ਔਰ ਮੈਂ ਕਿਸਾਨਾਂ ਦੇ ਵਕੀਲ ਦਾ ਕੰਮ ਕਰ ਰਿਹਾ। ਜਦੋਂ ਚੌਥੇ ਗੇੜ ਦੀ ਮੀਟਿੰਗ ਹੋਈ ਹੈ ਇਤਵਾਰ ਨੂੰ ਇਸ ਵਾਰ, ਤੇ ਉਹਨਾਂ ਨੇ ਇਹੀ ਗੱਲ ਕਹੀ ਕਿ ਜਿਹੜਾ ਹੈਗਾ ਮੈਂ ਵਕੀਲ ਦਾ ਕੰਮ ਕਰ ਰਿਹਾ। ਕੋਸ਼ਿਸ਼ਾਂ ਆਪਣੇ ਵੱਲੋਂ ਲੀਡਰ ਕਰ ਰਹੇ ਨੇ, ਬਾਕੀ ਵੀ ਕੋਈ ਹਾਮੀ ਚ ਭਰਦਾ, ਕੋਈ ਕਿਸ ਤਰ੍ਹਾਂ ਭਰਦਾ, ਪਰ ਨਾ ਨਾ ਕਰਦੇ ਸਭ ਨੂੰ ਕਿਤੇ ਨਾ ਕਿਤੇ ਪਤਾ ਹੈ ਵੀ ਕਿਸਾਨੀ ਤੋਂ ਬਿਨਾਂ ਜਿਹੜਾ ਹੈ ਜ਼ਿੰਦਾ ਰਹਿਣਾ ਔਖਾ ਹੈ। ਫਿਰ ਵੀ ਉਹਨਾਂ ਨੂੰ ਵੀ ਆਪਣੀਆਂ ਨਸਲਾਂ ਫਸਲਾਂ ਦੀ ਫਿਕਰ ਨਹੀਂ।
ਹੁਣ ਇਹ ਕਹਿੰਦੇ ਨੇ ਸਾਨੂੰ ਵੀ ਟ੍ਰੇਨਾਂ 'ਤੇ ਚਲੇ ਜਾਓ, ਐਵੇਂ ਚਲੇ ਜਾਓ। ਮੈਂ ਚਲੋ ਹੁਣ ਅਸੀਂ ਸਾਰੀ ਉਮਰ ਤਾਂ ਟਰੈਕਟਰਾਂ 'ਤੇ ਕੱਟੀ ਆ। ਹੁਣ ਇਹ ਜਾਂਦੇ ਹੋਣੇ ਆਪਣੇ RSS ਦੇ ਦਫ਼ਤਰਾਂ 'ਤੇ ਟ੍ਰੇਨਾਂ 'ਤੇ, ਹੈ ਨਾ? ਟ੍ਰੇਨਾਂ ਚੜ੍ਹ ਕੇ ਜਾਂ ਫਿਰ ਬੱਸਾਂ ਚੜ੍ਹ ਕੇ। ਅਸੀਂ ਨਹੀਂ ਗਏ, ਅਸੀਂ ਤਾਂ ਟਰੈਕਟਰ, ਅਸੀਂ ਤਾਂ ਆਪਣੀ ਰਿਸ਼ਤੇਦਾਰੀਆਂ 'ਚ ਟਰੈਕਟਰਾਂ 'ਤੇ ਜਾਂਦੇ ਹਾਂ ਜਿੱਥੇ ਜਾਣਾ ਹੁੰਦਾ। ਸਾਡੇ ਕੋਲ ਗੱਡੀਆਂ ਹੈਗੀਆਂ ਨੇ, ਟਰੈਕਟਰ ਹੈਗੇ ਨੇ ਸਾਡੇ ਕੋਲ, 4x4 ਨੇ। ਹੁਣ ਯਾਰ ਪਿਛਲੇ ਅੰਦੋਲਨ 'ਚ ਤਾਂ 4x4 ਸੀਗੇ ਵੀ ਨਹੀਂ, ਹੁਣ ਦੀ ਵਾਰ ਤਾਂ 4x4 ਵੀ ਲਈ ਫਿਰਦੇ ਹਾਂ ਅਸੀਂ, ਹੈ ਨਾ? ਅਤੇ ਸਾਡਾ ਤਾਂ ਆਹੀ ਟਰੈਕਟਰ ਆ ਜੀ, ਆਹੀ ਜਹਾਜ਼ ਆ ਸਾਡਾ, ਹੈ ਨਾ? ਅਤੇ ਇਹਦੇ 'ਤੇ ਹੀ ਆਵਾਂਗੇ। ਖੱਟਰ ਨੂੰ ਕਹਿੰਦੇ ਆਵਾਂਗੇ, ਤੇਰੀ ਛਾਤੀ 'ਤੇ ਚੜ੍ਹ ਕੇ ਦਿਖਾਵਾਂਗੇ, ਠੀਕ ਆ? ਲਾ ਲਾ, ਅੱਜ ਤਾਂ ਤਿਆਰੀ ਤੈਨੂੰ ਦਿਖਾ ਵੀ ਦਿੱਤੀ ਹੈ ਨਾ, ਫੇਰ ਨਾ ਕਹੀਂ ਤੈਨੂੰ ਦੱਸ ਕੇ ਨਹੀਂ ਆਏ, ਹੈ ਨਾ?
ਵੀ ਹੋਰ ਤਿਆਰੀ ਕਰ ਲਈ ਅੱਜ ਰਾਤ ਨੂੰ ਆਪਣੀ ਪੂਰੇ ਵਧੀਆ ਤਰੀਕੇ ਨਾਲ, ਅਸੀਂ ਤਾਂ ਚੜ੍ਹ ਕੇ ਆਵਾਂਗੇ ਜੇ ਸਾਡੇ ਹੱਕ ਨਹੀਂ ਦੇਣਗੇ। ਖੱਟਰ ਨਹੀਂ ਰੋਕ ਸਕਦਾ ਸਾਨੂੰ, ਹੈ ਨਾ। ਇਹ ਇਹਨਾਂ ਦੇ ਕੋਈ ਇਤਿਹਾਸ ਨਹੀਂ, ਕੁਛ ਨਹੀਂ ਹੈ ਨਾ। ਇਹ ਡਰੇ ਹੋਏ ਲੋਕ ਨੇ, ਡਰ ਗਏ ਜਮਾਂ ਹੀ, ਹੈ ਨਾ, ਵੀ ਹਾਂ ਵੀ ਲੈ ਵੀ ਲੜਦੇ ਲੋਕ ਚੱਲੇ ਨੇ, ਹੈ ਨਾ, ਕਿਸਾਨ ਚੱਲੇ ਨੇ। ਉਹਨਾਂ ਤੋਂ ਦਿੱਲੀ ਤੱਕ, ਉੱਥੇ ਦਿੱਲੀ ਤੱਕ ਬੰਦ ਕਰਤੀ ਉੱਥੇ, ਹਜੇ ਤਾਂ ਅਸੀਂ ਬੈਠੇ ਹੀ ਪੰਜਾਬ ਦੇ ਬਾਰਡਰ 'ਤੇ ਹਾਂ। ਅਤੇ ਇਹ ਡਰਨ ਵਾਲੇ ਲੋਕ ਨੇ, ਇਹਨਾਂ ਨੂੰ ਇਹ ਹੈ ਵੀ ਸਾਡੀ ਸੱਤਾ ਨਾ ਚਲੀ ਜਾਵੇ, ਕਿਉਂਕਿ ਬਹੁਤ ਔਖੀ ਆਈ ਆ ਇਹਨਾਂ ਕੋਲ। ਪਹਿਲਾਂ ਇਹਨਾਂ ਨੇ ਲੜਾਈਆਂ ਤਾਂ ਕੋਈ ਲੜੀ ਨਹੀਂ ਹੈਗੀ, ਹੈ ਨਾ। ਸੱਤਾ ਦੇ ਦਮ 'ਤੇ ਅਜੇ ਚੌਧਰੀ ਬਣੇ ਫਿਰਦੇ ਨੇ, ਹੈ ਨਾ, ਵੋਟਾਂ ਦੇ ਦਮ 'ਤੇ, ਹੈ ਨਾ। ਇਹਨਾਂ ਦਾ ਇਤਿਹਾਸ ਤਾਂ ਕੋਈ ਹੈਗਾ ਨਹੀਂ, ਹੈ ਨਾ। ਅਤੇ ਡਰ ਗਏ ਵੀ, ਹੈ ਨਾ, ਪਤਾ ਨਹੀਂ ਕੀ ਹੋ ਗਿਆ, ਹੈ ਨਾ। ਪਹਿਲਾਂ ਵੀ ਡਰ ਗਏ ਸੀ, ਹੁਣ ਵੀ ਡਰ ਗਏ। ਕੋਈ ਨਹੀਂ, ਦੇਖੋ ਡਰੋ, ਸਾਨੂੰ ਕੋਈ ਮਤਲਬ ਨਹੀਂ ਹੈਗਾ ਤੁਹਾਡੇ ਤੋਂ। ਤੁਸੀਂ ਆਪਣੀ ਰਾਜਨੀਤੀ ਕਰੋ ਵਧੀਆ ਤਰੀਕੇ ਨਾਲ, ਅਤੇ ਅਸੀਂ ਚਾਹੁੰਦੇ ਵੀ ਸਾਡੇ ਹੱਕ ਸਾਨੂੰ ਇੱਥੇ ਬੈਠ ਕੇ ਦੇ ਦਿਓ, ਹੈ ਨਾ, ਮੀਟਿੰਗਾਂ ਨਾਲ ਹੱਲ ਕਰਕੇ ਦੇ ਦਿਓ। ਹੁਣ 4 ਮੀਟਿੰਗਾਂ ਤਾਂ ਹੋ ਗਈਆਂ ਤੁਹਾਡੇ ਨਾਲ, ਠੀਕ ਹੈ। ਹੁਣ ਇਹ ਕਹਿ ਦਿੰਦੇ ਨੇ ਕੋਈ ਅੰਦੋਲਨ ਕੋਈ ਫੇਸਬੁੱਕ ਤੋਂ ਖੜ੍ਹਿਆ ਹੋਇਆ ਅੰਦੋਲਨ ਥੋੜ੍ਹੀ ਹੈਗਾ ਵੀ ਨਵਦੀਪ ਨੇ ਕੋਈ ਵੀਡੀਓ ਪਾਤੀ ਸੀ ਫੇਸਬੁੱਕ 'ਤੇ ਜਾਂ ਕੋਈ ਇੰਸਟਾਗ੍ਰਾਮ 'ਤੇ ਕੋਈ ਸਟੋਰੀ ਪਾਤੀ ਸੀ ਵੀ ਲੋਕ ਇੱਥੇ ਚੱਲ ਕੇ ਆ ਗਏ। 2.5 ਸਾਲ ਹੋ ਗਏ ਸਾਨੂੰ ਜੀ ਆਪਣਾ DC ਦਫ਼ਤਰ 'ਤੇ ਵਿਗਿਆਪਨ ਦਿੰਦਿਆਂ ਨੂੰ, 2.5 ਸਾਲ ਹੋ ਗਏ ਸਾਨੂੰ ਇਹ ਲੜਾਈ ਲੜਦਿਆਂ ਨੂੰ, ਹੈ ਨਾ। 2.5 ਸਾਲ ਹੋਏ, ਕਦੇ DC ਨੂੰ ਵਿਗਿਆਪਨ ਦਿਓ, ਕਦੇ ਕਿਸੇ ਨੂੰ, ਵੀ ਸਾਡੇ ਹੱਕ ਦੇ ਦਿਓ। ਜੋ ਮੋਦੀ ਨੇ ਜਦੋਂ ਰਾਜ 'ਚ ਆਇਆ ਸੀਗਾ, ਉਹਨੇ ਕਿਹਾ ਸੀ ਮੈਂ ਕਰਜ਼ਾ ਮੁਕਤੀ ਕਰੂੰਗਾ, MSP guarantee ਕਾਨੂੰਨ ਦਊਂਗਾ, ਠੀਕ ਹੈ। ਅਤੇ ਹੁਣ ਜਦੋਂ ਅੰਦੋਲਨ ਜਿੱਤ ਕੇ ਆਏ, ਉਦੋਂ ਵੀ ਇਹਨੇ ਕਿਹਾ ਵੀ ਹਾਂ ਤੁਹਾਨੂੰ ਦਊਂਗਾ ਮੈਂ, ਵੀ ਤੁਹਾਡੇ ਹੱਕ ਦਊਂਗਾ, ਹੈ ਨਾ। ਅਤੇ ਅਸੀਂ ਤਾਂ ਮੰਗ ਵੀ ਉਹੀ ਰਹੇ ਹਾਂ, 2.5 ਸਾਲ ਮੰਗੇ ਨੇ ਪਹਿਲਾਂ, ਜੇ ਨਹੀਂ ਦਿੱਤੇ ਤਾਂ ਸੜਕਾਂ 'ਤੇ ਆਉਣਾ ਪਿਆ। ਸਾਡੀ ਕੋਈ ਮਜਬੂਰੀ ਥੋੜ੍ਹੀ ਹੈਗੀ, ਸਾਡੇ ਸਾਰੀ ਖੇਤੀ ਦਾ ਕੰਮ ਹਜੇ ਬਾਕੀ ਪਿਆ ਉੱਥੇ, ਠੀਕ ਹੈ ਨਾ। ਸੀਜ਼ਨ ਆਉਣ ਵਾਲਾ ਆ, ਪੁਰਾਣੇ ਹਜੇ ਭੂਸ ਵੇਚਣ ਦੇ ਪਏ ਨੇ, ਠੀਕ ਹੈ, ਸਰ੍ਹੋਂ ਵੱਢਣ ਦੀ ਪਈ ਆ, ਸੂਰਜਮੁਖੀ ਪਾਉਣੀ ਆ ਸਾਰੀ ਦੀ ਸਾਰੀ। ਅਤੇ ਅਸੀਂ ਤਾਂ ਚਾਹੁੰਦੇ ਹਾਂ, ਅਸੀਂ ਆਪਣਾ ਕੰਮ ਕਰਨਾ ਚਾਹੁੰਦੇ ਹਾਂ ਖੇਤਾਂ 'ਚ ਜਾ ਕੇ, ਹੈ ਨਾ। ਅਤੇ ਸਾਨੂੰ ਕੰਮ ਕਰਨ ਦਿਓ, ਤੁਸੀਂ ਆਪਣੀ ਰਾਜਨੀਤੀ ਕਰੋ। ਅਤੇ 4 ਮੀਟਿੰਗਾਂ ਹੋ ਗਈਆਂ, ਅਤੇ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਜੇ ਇੱਕ ਬੋਲ ਨਾਲ ਵੀ ਕਹਿ ਦੂਗਾ ਵੀ ਹਾਂ ਮੈਂ ਹੁਣੇ ਕਰਦਾ ਸਾਰਾ ਕੁਝ, ਅੱਜ ਸ਼ਾਮ ਤੱਕ ਹੱਲ ਹੋ ਸਕਦਾ, ਅਤੇ ਕਰਨਾ ਚਾਹੀਦਾ ਦੇਸ਼ ਦਾ ਰਾਜਾ ਉਹ।
ਤੁਸੀਂ ਕਿਹਾ ਕਿ ਸ਼ਹੀਦ ਭਗਤ ਸਿੰਘ ਦੇ ਜਿਹੜੇ ਹੈਗੇ ਉਹ ਨਾਮ ਲੱਗਦਾ ਤੁਹਾਡੀ ਜਿਹੜੀ ਕਿਸਾਨ ਯੂਨੀਅਨ ਹੈਗੀ ਹੈ, ਜਿਹੜੀ ਸ਼ਹੀਦ ਭਗਤ ਸਿੰਘ ਹੋਣਾ ਨੇ, ਜਿਹੜੇ ਸ਼ਹੀਦਾਂ ਨੇ ਕੀਤਾ ਸਾਰਾ ਐਡਾ ਬਲੀਦਾਨ ਦਿੱਤਾ, ਆਪਣਾ ਆਪ ਨਿਛਾਵਰ ਕਰਤਾ, ਇੰਨੀਆਂ ਛੋਟੀ ਛੋਟੀਆਂ ਉਮਰਾਂ ਦੇ ਵਿੱਚ ਆਪਣੇ ਆਪ ਨੂੰ ਖਤਮ ਕਰਤਾ ਉਹਨਾਂ ਨੇ। ਉਹਨਾਂ ਨੇ ਕਦੀ ਸੋਚਿਆ ਨਹੀਂ ਹੋਣਾ ਵੀ ਇਹੋ ਜਿਹੀਆਂ ਲੜਾਈਆਂ ਮੇਰੇ ਵਰਗੇ ਨੌਜਵਾਨਾਂ ਨੂੰ ਦੁਬਾਰਾ ਦੁਬਾਰਾ ਤੋਂ ਲੜਨੀਆਂ ਪੈਣਗੀਆਂ, ਕਈ ਸੌ ਵਾਰ ਲੜਨੀਆਂ ਪੈਣਗੀਆਂ। ਫਿਰ ਵੀ ਕਹਿੰਦੇ ਕਿ ਜੋਸ਼ ਤੇ ਹੋਸ਼ ਜਿਹੜਾ ਹੈਗਾ ਉਹ ਇਕੱਠਾ ਬੈਲੈਂਸ ਹੋ ਕੇ ਰਹਿਣਾ ਚਾਹੀਦਾ। ਇਕੱਲੇ ਹੋਸ਼ ਨਾਲ ਵੀ ਨਹੀਂ ਗੱਲ ਬਣਦੀ ਤੇ ਇਕੱਲੇ ਜੋਸ਼ ਨਾਲ ਵੀ ਨਹੀਂ ਗੱਲ ਬਣਦੀ, ਕਿਉਂਕਿ ਸਰਕਾਰਾਂ ਨੇ ਪਿਛਲੇ ਟਾਈਮਾਂ ਦੇ ਵਿੱਚ ਵੀ ਜਦੋਂ ਵੀ ਰਾਜ ਹੁੰਦਾ, ਸੱਤਾ ਨੇ ਤਾਂ ਤਸ਼ੱਦਦ ਕੀਤਾ ਹੀ ਕੀਤਾ, ਢਾਇਆ ਹੀ ਢਾਇਆ, ਤੇ ਫਿਰ ਵੀ ਜੋਸ਼ ਔਰ ਹੋਸ਼ ਦੇ ਨਾਲ ਲੱਗਦਾ ਤੁਹਾਨੂੰ ਵੀ ਬਰਕਰਾਰ ਕਰਕੇ ਤਾਂ ਹੀ ਜਿਹੜਾ ਕੋਈ ਫੈਸਲਾ ਲੈਣਾ ਚਾਹੀਦਾ।
ਹਾਂ, ਜੋਸ਼ ਤੇ ਹੋਸ਼ ਹੀ ਆ ਸਾਡੇ ਮੁੰਡਿਆਂ 'ਚ। ਪਹਿਲੇ ਦਿਨ ਅੱਗੇ ਵਧੇ ਸੀ, ਉਹ ਵੀ ਲੀਡਰਾਂ ਨੇ ਕਿਹਾ ਸੀ, ਉਹ ਤੋਂ ਬਾਅਦ ਕੋਈ ਮੁੰਡਾ ਅੱਗੇ ਨਹੀਂ ਵਧਿਆ, ਠੀਕ ਹੈ ਨਾ। ਉਹ ਇਹ ਤਸ਼ੱਦਦ ਜੀ ਕਰੀ ਜਾਂਦੇ ਨੇ ਉੱਧਰ। ਇਹ ਜੋਸ਼ ਹੀ ਹੈ ਨਾ, ਹੋਸ਼ ਹੀ ਹੈ ਸਾਡੇ ਮੁੰਡਿਆਂ ਦਾ ਵੀ ਅਗਲੇ ਇੱਕ ਹੀ ਗੱਲ ਕਹਿੰਦੇ ਨੇ, ਜਦੋਂ ਸਾਡੇ ਲੀਡਰ ਕਹਿਣਗੇ ਅਸੀਂ ਉਵੇਂ ਕਰਾਂਗੇ, ਜਦੋਂ ਸਾਡੇ ਲੀਡਰ ਕਹਿਣਗੇ। ਸਾਡੇ ਲੀਡਰਾਂ ਕੋਲ ਹੋਸ਼ ਬਹੁਤ ਆ, ਅਤੇ ਜੋਸ਼ ਤੇ ਹੋਸ਼ ਤਾਂ ਦੋਨੋਂ ਵਧੀਆ ਤਰੀਕੇ ਨਾਲ ਇਸ ਟਾਈਮ ਮਿਲੇ ਹੋਏ ਨੇ, ਹੈ ਨਾ। ਅਤੇ ਜੋਸ਼ ਤੇ ਹੋਸ਼ ਨਾਲ ਹੀ ਕੰਮ ਕਰਾਂਗੇ ਅਸੀਂ, ਜੋਸ਼ ਤੇ ਹੋਸ਼ ਨਾਲ ਇਸ ਜੰਗ ਨੂੰ ਫਤਿਹ ਕਰਾਂਗੇ। ਗੁਰੂ ਨਾਨਕ ਆਪਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਥਾਪੜੇ ਲੈ ਕੇ ਚੱਲੇ ਹੋਏ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਮੱਥੇ ਟੇਕ ਕੇ ਚੱਲੇ ਹੋਏ ਆ, ਅਤੇ ਸਾਨੂੰ ਕੋਈ ਹਰਾ ਨਹੀਂ ਸਕਦਾ, ਇਸ ਲੜਾਈ ਨੂੰ ਕੋਈ ਨਹੀਂ ਹਰਾ ਸਕਦਾ। ਅਸੀਂ ਸਾਰੇ ਜਾਬਤੇ 'ਚ ਰਹਿਣ ਵਾਲੇ ਹਾਂ, ਲੀਡਰਾਂ ਨਾਲ ਰਲ ਕੇ ਚੱਲਣ ਵਾਲੇ ਹਾਂ, ਸਾਨੂੰ ਨਹੀਂ ਜੀ ਕੋਈ ਹਰਾ ਸਕਦਾ।
ਬਹੁਤ ਬਹੁਤ ਧੰਨਵਾਦ ਨਵਦੀਪ
ਜੀ।
ਇਹ ਸਾਡੇ ਨਾਲ ਸੀਗੇ ਨਵਦੀਪ ਜਲਬੇੜਾ। ਜਜ਼ਬਾ ਓਨਾ ਹੀ ਹੈ ਜਿੰਨਾ ਵਾਟਰ ਕੈਨਨ ਦੇ ਮੂੰਹ ਮੋੜਨ ਵੇਲੇ ਸੀਗਾ। ਅੱਜ ਵੀ ਗੱਲਾਂ ਜਿਹੜੀਆਂ ਨੇ ਉਹ ਜਜ਼ਬਾਤੀ ਹੋ ਕੇ ਵੀ ਕਰਦੇ ਆ, ਪਰ ਜਜ਼ਬਾ ਵੀ ਓਨਾ ਹੀ ਹੈ। ਉਹਨਾਂ ਦਾ ਬਾਰ-ਬਾਰ ਕਹਿਣਾ ਇਹੀ ਹੈ ਕਿ ਜੋਸ਼ ਤੇ ਹੋਸ਼ ਤਾਂ ਚਾਹੇ ਮਿਲੇ ਹੋਏ ਨੇ, ਪਰ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਕਿਸਾਨਾਂ ਦੇ ਹੱਕ ਜਿਹੜੇ ਨੇ, ਉਹ ਆਪਣੀ ਹੱਕੀ ਮੰਗਾਂ ਮੰਗ ਰਹੇ ਨੇ, ਕੋਈ ਉਹਨਾਂ ਤੋਂ ਭੀਖ ਨਹੀਂ ਮੰਗ ਰਹੇ ਜਾਂ ਕੋਈ ਉਹਨਾਂ ਤੇ ਜ਼ਬਰ ਨਹੀਂ ਢਾ ਰਹੇ। ਉਹ ਕਹਿੰਦੇ ਵੀ ਜ਼ਬਰ ਤਾਂ ਉਹ ਕਰ ਰਹੇ ਨੇ, ਉਹਨਾਂ ਦੇ ਸਾਈਡ ਤੋਂ ਸ਼ੁਰੂਆਤ ਕੀਤੀ ਜਾਂਦੀ ਹੈ। ਇੱਥੇ ਤਾਂ ਲੋਕ ਸ਼ਾਂਤੀ ਨਾਲ ਬੈਠੇ ਹੋਏ ਆ। ਇੰਨਾ ਨੌਜਵਾਨ ਇਕੱਠਾ ਹੈ, ਪਰ ਫਿਰ ਵੀ ਸ਼ਾਂਤੀ ਨਾਲ ਬੈਠਾ ਹੋਇਆ। ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਨਵਦੀਪ ਦਾ ਕਿ ਜਿੱਥੋਂ ਤੱਕ ਹੋ ਸਕੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਉਹ ਕਿਸਾਨੀ ਦਾ ਹੱਕ ਉਹਨਾਂ ਨੂੰ ਦੇ ਦੇਣ ਔਰ ਹਰ ਹਾਲ ਦੇ ਵਿੱਚ ਜੇ ਅੱਜ ਸ਼ਾਮ ਤੱਕ ਵੀ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਦਾ ਹੱਲ ਸਰਕਾਰਾਂ ਸੋਚ ਲੈਂਦੀਆਂ ਤਾਂ ਬਿਲਕੁਲ ਇੱਥੇ ਦੀ ਇੱਥੇ ਹੀ ਗੱਲ ਜਿਹੜੀ ਹੈ ਉਹ ਮੁੱਕ ਸਕਦੀ ਹੈ। ਪਰ ਸਰਕਾਰਾਂ ਨੂੰ ਇਸ ਤਰੀਕੇ ਦੇ ਨਾਲ ਕਿਸਾਨਾਂ ਨਾਲ ਬਾਰ-ਬਾਰ ਵਧੀਕੀਆਂ ਨਹੀਂ ਕਰਨੀਆਂ ਚਾਹੀਦੀਆਂ, ਉਹਨਾਂ ਦੇ ਜਜ਼ਬੇ ਦਾ ਪਰਖ ਨਾ ਲਿੱਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਅਸੀਂ ਸ਼ੰਭੂ ਬਾਰਡਰ ਤੇ ਬੈਠੇ ਹਾਂ ਔਰ ਇੱਥੇ ਇਸ ਟਾਈਮ ਪੂਰੇ ਤਰੀਕੇ ਦੇ ਨਾਲ ਹਜੂਮ ਜਿਹੜਾ ਹੈ ਉਹ ਇਕੱਠਾ ਹੋਇਆ ਹੋਇਆ ਹੈ, ਜਜ਼ਬਾ ਪੂਰਾ ਹੈ ਜੀ। ਨਵਦੀਪ ਜਲਬੇੜਾ ਨਾਲ ਅਸੀਂ ਗੱਲ ਕਰ ਰਹੇ ਸੀਗੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।